ਮਿੰਟੂ ਜੀ, ਇੱਕ ਰਜਿੰਦਰ ਤੱਗੜ ਹੋਰਾਂ ਦੀ ਤੁਸੀਂ ਗੱਲਬਾਤ ਕੀਤੀ ਹੈ, ਮੈਂ ਥੋੜ੍ਹਾ ਜਿਹਾ ਉਸ ਗੱਲ ਨੂੰ ਅੱਗੇ ਹੋਰ ਤੋਰਦੇ ਹਾਂ। ਇਸੇ ਪੋਸਟ ਦੇ ਵਿੱਚ ਥੋੜ੍ਹਾ ਜਿਹਾ ਇੱਕ ਹੋਰ ਗੱਲ ਵੀ ਕਰ ਰਿਹਾ ਕਿ ਪੱਤਰਕਾਰਾਂ 'ਤੇ ਜਿਵੇਂ ਪਹਿਲਾਂ ਵੀ ਸਰਕਾਰ ਸਖਤ ਸੀ, ਉਹ ਕਹਿੰਦੇ ਵੀ ਹੋਰ ਤਿਆਰੀਆਂ ਕਰ ਰਹੇ ਨੇ, ਕੁਛ ਚੈਨਲਾਂ ਦਾ ਖਾਸ ਕਰਕੇ ਨਾਮ ਵੀ ਲੈ ਰਹੇ ਨੇ ਤਾਂ।
ਤੇ ਤੁਹਾਡਾ ਵੀ ਨਾਂ ਹੀ ਆ ਵਿੱਚ,
ਜੀ।
ਆਈ ਵਰਲਡ ਦਾ ਨਾਮ ਵੀ ਹੈ ਵਿੱਚ ਉਹਨਾਂ ਦੀ ਪੋਸਟ ਦੇ ਵਿੱਚ।
ਹੂੰ ਹੂੰ ਬਿਲਕੁਲ। ਮੈਂ ਇਸੇ ਕਰਕੇ ਗੱਲ ਕਰ ਰਿਹਾ ਕਿ ਪੰਜ ਸੱਤ ਹੈਗੇ ਚੈਨਲ, ਨਾਮ ਉਹਨਾਂ ਨੇ ਲਿਖੇ ਹੋਏ ਨੇ ਨਾਲ।
ਕੀ ਕਹਿ ਸਕਦੇ ਹਾਂ ਜੀ, ਇਹ ਤਾਂ ਹੁਣ ਤੱਗੜ ਸਾਹਿਬ ਦੱਸਣ। ਉਹਨਾਂ ਦੇ ਕੋਲ ਬਈ ਦੇਖੋ ਬਹੁਤ ਪੁਰਾਣੇ ਪੱਤਰਕਾਰ ਆ, ਉਹਨਾਂ ਦੇ ਕੋਲ ਜਿਹੜੀ ਹੈ ਇਨਫੋਰਮੇਸ਼ਨ ਹੋ ਸਕਦਾ ਸਟੀਕ ਹੋਵੇ, ਸਾਡੇ ਕੋਲ ਨਹੀਂ ਹੈ।
ਜੀ।
ਪਰ ਗੱਲ ਇਹ ਆ ਕਿ ਅਸੀਂ ਹੁਣ ਇਹਦੇ ਵਿੱਚ ਕੀ ਕਰੀਏ ਦੱਸੋ। ਉਹ ਦਾਅਵਾ ਕਰ ਰਹੇ ਨੇ ਕਿ ਫੇਸਬੁੱਕ ਤੇ YouTube ਨੂੰ ਲਿਖਿਆ ਗਿਆ ਕਿ 4-5 ਚੈਨਲ ਜਿਹੜੇ ਆ ਇਹਨਾਂ ਦਾ ਗਲ ਘੁੱਟ ਦਿਓ।
ਹੂੰ।
ਤੇ ਗਲ ਕਿਉਂ ਘੁੱਟਣਾ? ਮੈਂ ਨਾ ਸਭ ਤੁਸੀਂ ਲਵੋ ਕੋਈ AK-47 ਭੇਜੋ ਕਿ ਇਹਨੂੰ ਮੂੰਹ ਬੰਨ੍ਹ ਕੇ ਤੇ ਇਹਨਾਂ ਸਾਰਿਆਂ ਨੂੰ ਠੋਕ ਹੀ ਦਿਓ। ਮੂੰਹ ਬੰਦ ਕਰਨਾ, ਸਾਹ ਹੀ ਬੰਦ ਕਰ ਦਿਓ, ਨਾ ਰਹੇ ਬਾਂਸ ਤੇ ਨਾ ਵੱਜੇ ਬਾਂਸਰੀ।
ਜੀ।
ਵੀ ਇਹ ਪੇਜ ਤੇ ਹੋਰ ਬਣ ਜਾਊਗਾ, YouTube channel ਕੋਈ ਹੋਰ ਖੜਾ ਹੋ ਜਾਊਗਾ, ਲਾਸ ਹੀ ਹੈ ਨਾ, ਸਾਲ ਹੈ, ਸਾਲ ਚ ਅਗਲਾ ਫੇਰ ਕਰ ਲਏਗਾ, ਕੱਟ ਖਾ ਲਏਗਾ, ਸਾਲ ਚ ਫੇਰ ਉਹ ਚੈਨਲ ਖੜਾ ਕਰ ਲਏਗਾ, ਤੇ ਸਾਲ ਬਾਅਦ ਕੀ ਹੋਏਗਾ?
ਬਿਲਕੁਲ। ਹੂੰ। ਫੇਰ ਕਰ ਲਏਗਾ, ਬਿਲਕੁਲ। ਹੂੰ।
ਬੋਲ ਤੇਰੇ ਸਾਥ ਕਿਆ ਸਲੂਕ ਕੀਆ ਜਾਏ।
ਫਿਰ ਜੀ, ਫਿਰ ਕੋਈ ਨਾ ਕੋਈ ਸੋਚਣਾ ਪੈਣਾ ਕੁਛ ਨਾ ਕੁਛ।
ਤਾਂ ਫਿਰ ਮਤਲਬ ਕਿ ਇਹ ਗੱਲਾਂ ਯਾਰ ਵਾਹਿਯਾਤ ਹੁੰਦੀਆਂ ਨੇ ਕਿ ਜੇ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਕੋਈ ਸੱਚ ਹੈ ਤਾਂ ਅੱਗੇ ਵੀ ਇਹਨਾਂ ਨੇ ਬਥੇਰੀ ਵਾਰੀ ਅਜਿਹਾ ਕੀਤਾ ਹੈ। ਤੇ ਮੇਰਾ ਤਾਂ ਇੱਕੋ ਕਹਿਣਾ ਹੁੰਦਾ ਕਿ ਰੂੜੀ ਤੇ ਸਫੈਦ ਤੇ ਲਸ਼ਕੀਲੀ ਜਿਹੜੀ ਚਾਦਰ ਹੈ ਨਾ, ਉਹ ਪਾਇਆ ਰੂੜੀ ਦਾ ਮੁਸ਼ਕ ਨਹੀਂ ਮਰਦਾ ਹੁੰਦਾ।
ਜੀ।
ਮੈਂ ਕੀ ਕਹਿ ਰਿਹਾ, ਗੰਦ ਤੇ ਗਲੀਚਾ ਸੁੱਟ ਦਿਓਗੇ ਤੇ ਗੰਦ ਨੇ ਗਲਕੰਦ ਨਹੀਂ ਬਣ ਜਾਣਾ ਸਾਹਿਬ, ਗੰਦ ਨੇ ਗੰਦ ਹੀ ਰਹਿਣਾ।
ਹੂੰ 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 ਬਿਲਕੁਲ ਸੱਚ, ਬਿਲਕੁਲ ਸੱਚ।
ਠੀਕ ਹੈ ਨਾ ਜੀ। ਤੁਸੀਂ ਆਪਣੀ ਕਿਸੇ ਗਲਤੀ ਨੂੰ ਐਦਾਂ ਛੁਪਾਓ ਕਿ ਬਈ ਜਿੱਦਾਂ ਮੋਦੀ ਨੂੰ ਕੋਈ ਮਿਲਣ ਆਉਂਦਾ ਡੋਨਲਡ ਟਰੰਪ ਵਰਗਾ, ਤੇ ਉਹ ਝੁੱਗੀਆਂ ਨੂੰ ਕਵਰ ਕਰ ਦਿੰਦੇ ਆ, ਕਿ ਝੁੱਗੀਆਂ ਖਤਮ ਹੋ ਜਾਂਦੀਆਂ ਨੇ ਇੰਡੀਆ 'ਚ?
ਨਹੀਂ ਹੁੰਦੀ ਹੈ, ਸਗੋਂ ਕੁਛ ਚੀਜ਼ਾਂ ਉਜਾਗਰ ਹੋ ਜਾਂਦੀਆਂ ਨੇ ਹੋਰ ਜ਼ਿਆਦਾ।
ਇਹ ਭੁਲੇਖਾ ਸਰ। ਤੇ ਇਸ ਕਰਕੇ ਮੇਰੇ ਖਿਆਲ ਦੇ ਨਾਲ ਪਹਿਲੀ ਗੱਲ ਸਰ, ਮੇਰੇ ਕੋਲ ਕੋਈ ਜਾਣਕਾਰੀ ਨਹੀਂ ਹੈ ਇਸ ਬਾਬਤ। ਤੱਗੜ ਸਾਹਿਬ ਦਾ ਦਾਅਵਾ ਹੈ, ਹੋ ਸਕਦਾ ਸੱਚ ਹੋਵੇ।
ਹਾਂ, ਇਸੇ ਕਰਕੇ ਉਹਨਾਂ ਦੇ ਹਵਾਲੇ ਨਾਲ ਹੀ ਆਪਾਂ ਗੱਲ ਕਰ ਰਹੇ ਹਾਂ।
ਪਰ ਦੂਜੀ ਗੱਲ ਇਹ ਕਿ ਕੋਈ ਗੱਲ ਨਹੀਂ ਹੈ ਸਰ, ਸਰਕਾਰਾਂ ਕਰਦੀਆਂ ਹੁੰਦੀਆਂ, ਫਿਰ ਇਹਦੇ 'ਚ ਕੀ ਆ, ਇਹਦੇ 'ਚ ਕੀ ਸਾਡੇ। ਅੱਛਾ, ਮੈਂ ਤੁਹਾਨੂੰ ਅੱਗੇ ਸ਼ਾਇਦ ਦੱਸਿਆ ਸੀ, ਮੇਰੇ ਉੱਥੇ ਕਰਿਆਨੇ ਵਾਲੇ ਕੋਲ ਆ ਗਏ ਨੇ।
ਹੂੰ।
ਲੈ ਦੱਸੋ ਕੀ ਉੱਥੇ ਕੀ ਉਹ ਗੋਭੀ ਕਿੰਨੀ ਖਾਣੇ, ਬਤਾਊਂ ਕਿੰਨੇ ਖਾਣੇ, ਕਿ ਇਹ ਕਿੰਨਾ ਹੈ ਜੀ?
ਆਹੋ, ਕਰਿਆਨੇ ਦੀ ਦੁਕਾਨ ਤੋਂ ਬੰਦਾ ਕੀ ਲਊ ਕਰਦਾ ਸਮਾਨ ਲਊ।
ਉਹ ਬੰਦਾ ਕਹਿੰਦਾ ਯਾਰ ਇਹ ਤੂੰ ਸਾਡਾ ਰਿਸ਼ਤੇਦਾਰ ਇੱਥੇ ਸੱਦ ਦਿੰਦਾ ਮੈਂ ਤੈਨੂੰ, ਤੂੰ ਪੁੱਛ ਲੈ ਜਿਹੜਾ ਕੋਈ ਪੁੱਛਣਾ।
ਜੀ ਜੀ, ਆਹੋ, ਬਿੱਲ ਬੁੱਲ ਲਈ ਫਿਰਦੇ ਹੋਣੇ ਨਾਲ ਮਾੜੇ ਮੋਟੇ, ਉਹ ਵੀ ਦੇਖ ਲਓ ਤੁਸੀਂ।
ਕਮਾਲ ਦੀ ਗੱਲ, ਮੈਂ ਤਾਂ ਦੇਣੇ ਹੀ ਆ ਪੈਸੇ, ਲੈ ਪੈਸੇ ਦੇ ਜੋ, ਕਰਿਆਨੇ ਵਾਲਿਆਂ ਦੇ ਵੀ ਦੇਣੇ ਹੁੰਦੇ ਆ, ਮਹੀਨਾ ਭਰ ਖਾਈਦਾ।
ਹੂੰ। ਜੀ ਜੀ।
ਮਤਲਬ ਕਿ ਕੀ ਹੋ ਜਾਂਦਾ ਇਹਦੇ ਨਾਲ? ਕੁਛ ਨਹੀਂ ਹੁੰਦਾ। ਅੱਗੇ ਬਥੇਰਾ ਜ਼ੋਰ ਲਾ ਲਿਆ ਇਹਨਾਂ ਨੇ, ਆਈ ਵਰਲਡ ਦਾ ਪਹਿਲਾਂ ਪੇਜ ਬੰਦ ਕਰਾਇਆ ਸੀਗਾ ਜੀ ਜਦੋਂ ਅੰਮ੍ਰਿਤਪਾਲ ਸਿੰਘ ਤੇ ਕਰੈਕਡਾਊਨ ਹੋਇਆ।
ਜੀ ਜੀ।
ਕੀ ਆਈ ਵਰਲਡ ਖਤਮ ਹੋ ਗਿਆ ਜੀ?
ਖਤਮ ਹੋ ਗਿਆ ਜੀ। ਆਈ ਵਰਲਡ ਤੁਹਾਡੇ ਸਾਹਮਣੇ ਆ।
ਹੂੰ ਬਿਲਕੁਲ।
ਇਸੇ ਤਰ੍ਹਾਂ ਦੂਜੇ ਆ, ਤੇ ਇਹਨਾਂ ਦੇ ਉੱਤੇ ਕੋਰਟ ਵੀ ਬੈਠੀ ਆ ਨਾ। ਸਰ, ਮੈਂ ਗੱਲ ਤੁਹਾਨੂੰ ਦੱਸ ਦੇਵਾਂ, ਮਾਨ ਸਰਕਾਰ ਨੇ ਜੇ ਇਹ ਪਹਿਲੀ ਗੱਲ ਕਰਨਗੇ ਨਹੀਂ, ਮੈਨੂੰ ਨਹੀਂ ਲੱਗਦਾ ਕਰਨਗੇ ਅਜਿਹਾ।
ਹੂੰ
ਦੂਜਾ ਕਿ ਜੇ ਇਹਨੇ ਜਿਹੜੀ, ਕਿਉਂਕਿ ਆਡੀਅੰਸ ਤਾਂ ਦੇਖੋ ਇਹਨਾਂ ਚੈਨਲਾਂ ਦੇ ਨਾਲ ਜਿੰਨੇ ਵੀ ਲਿਸਟਡ ਨੇ ਉਹ ਉਹਨਾਂ ਦੀ ਮਤਲਬ ਕਿ ਸੂਚੀ ਦੇ ਵਿੱਚ ਜੋ ਉਹਨਾਂ ਨੇ ਦਿੱਤੀ ਆ ਤੱਗੜ ਸਾਹਿਬ ਨੇ, ਜੋ ਸਾਰੇ ਦੇਖੋ ਉਹਨਾਂ ਦੀ ਆਡੀਅੰਸ ਕਿੰਨੀ ਬਣਦੀ ਆ, ਉਹਨਾਂ ਦੇ ਵਿਊਜ਼ ਵੇਖੋ ਕਿੰਨੇ ਬਣਦੇ, ਵਿਊਅਰਸ਼ਿਪ ਕਿੰਨੀ ਤਕੜੀ ਆ, ਉਹਦਾ ਇੰਪੈਕਟ ਕੀ ਜਾਊਗਾ।
ਜੀ। ਬਿਲਕੁਲ ਬਿਲਕੁਲ। ਹੂੰ
ਦੂਜੀ ਗੱਲ ਇਹ ਆ ਕਿ ਇੱਕ ਚੈਨਲ ਬੰਦ ਕਰਾਇਆ ਸੀਗਾ ਸੰਜੇ ਵਾਲਾ ਇਹਨਾਂ ਨੇ, ਮੋਦੀ ਹੋਰਾਂ ਨੇ, ਆ ਸੁਣਿਓ ਮੇਰੀ ਗੱਲ, ਉਹਦਾ ਨਾਮ ਹੈਗਾ 4PM। 4PM channel ਇਹਨਾਂ ਨੇ ਬੰਦ ਕਰਵਾ ਦਿੱਤਾ ਸੀ। ਉਹਨੇ ਸੁਪਰੀਮ ਕੋਰਟ 'ਚ ਖਿੱਚ ਲਿਆ ਕੇਂਦਰ ਸਰਕਾਰ ਨੂੰ, ਬੰਦਾ ਹਾਰਿਆ ਨਹੀਂ।
ਹੂੰ ਜੀ।
ਮੈਂ ਕਹਿੰਦਾ ਐਡੀਟਰ ਹੋਵੇ ਤੇ ਫਿਰ ਇਹੋ ਜਿਹਾ ਹੋਵੇ, ਮਾਲਕ ਹੋਵੇ ਤੇ ਇਹੋ ਜਿਹਾ ਹੋਵੇ।
ਤੁਸੀਂ ਗੱਲ ਕੀਤੀ ਸੀ ਪਹਿਲਾਂ ਵੀ ਜਦੋਂ ਇਹ ਵਿਵਾਦ ਹੋਇਆ ਸੀ।
ਸੰਜੇ ਨੇ ਸੁਪਰੀਮ ਕੋਰਟ 'ਚ ਚੋਟੀ ਦੇ ਵਕੀਲ ਨੇ ਕਿਹਾ ਕਿ ਆ ਜਾ, ਮੈਂ ਲੜਦਾ ਤੇਰਾ ਕੇਸ।
ਜੀ ਜੀ।
ਕੀ ਸਾਡੇ ਪੰਜਾਬ ਦੇ ਵਿੱਚੋਂ ਕੋਈ ਵਕੀਲ ਨਾ ਸਾਨੂੰ ਮਿਲੇਗਾ? ਤੁਹਾਡਾ ਕੀ ਖਿਆਲ ਆ ਕਿ ਸਾਨੂੰ, ਚਲੋ ਸਾਡੇ ਕੋਲ ਪੈਸਾ ਨਾ ਹੋਏਗਾ, ਧੇਲਾ ਨਾ ਹੋਏਗਾ, ਕੀ ਸਾਨੂੰ ਕੋਈ ਚੱਜ ਦਾ ਵਕੀਲ ਨਾ ਮਿਲੇਗਾ ਹਾਈ ਕੋਰਟ ਦੇ ਵਿੱਚ ਜਿਹੜਾ ਕਹੂਗਾ ਅੱਜ ਮੈਂ ਤੁਹਾਡੀ ਲੜਾਈ ਲੜਦਾ?
ਬਿਲਕੁਲ।
ਹੈਗੇ ਨੇ ਬਥੇਰੇ ਸਪੂਤ ਹੈਗੇ ਨੇ ਮਾਵਾਂ ਦੇ ਸਰ।
ਸੱਚ ਦੇ ਨਾਲ ਖੜਨ ਵਾਲੇ ਹੁੰਦੇ ਆ ਜੀ। ਹੂੰ
ਉੱਥੇ ਕੀ ਜਵਾਬ ਦਿਓਗੇ ਕਿ ਇਹ ਐਂਟੀ ਨੇਸ਼ਨ ਕੰਮ ਕਰਦੇ ਆ? ਐਂਟੀ ਨੇਸ਼ਨ ਕੰਮ ਕਰਦੇ ਆ, ਕਿਉਂਕਿ ਆਲੋਚਨਾ ਸੰਵਿਧਾਨਕ ਢਾਂਚੇ ਦਾ ਹਿੱਸਾ ਹੈ।
ਹੂੰ ਜੀ।
ਮਰਿਆਦਾ ਤੋੜਨੀ ਅਨੈਤਿਕਤਾ ਹੈ ਪੱਤਰਕਾਰਤਾ 'ਚ।
ਹੂੰ ਹੂੰ ਹੂੰ
ਜੇ ਕੋਈ ਮਰਿਆਦਾ 'ਚ ਰਹਿ ਕੇ, ਇੱਕ ਦਾਇਰੇ 'ਚ ਰਹਿ ਕੇ ਆਲੋਚਨਾ ਕਰਦਾ ਹੈ, ਤੁਸੀਂ ਉਹਦਾ ਹੱਕ ਨਹੀਂ ਖੋਹ ਸਕਦੇ,
ਬਿਲਕੁਲ ਬਿਲਕੁਲ।
ਹੱਕ ਨਹੀਂ ਖੋਹ ਸਕਦੇ ਸਰ। ਖੋਹੋਗੇ ਤਾਂ ਕੋਰਟ ਉੱਤੇ ਬੈਠਾ ਹੈ, ਉਹ ਕੀ ਵਾਚਡੌਗ ਹੈ ਨਾ, ਉਸਨੇ ਨਿਗਰਾਨੀ ਹੀ ਕਰਨੀ ਹੈ ਹੱਕਾਂ ਹਕੂਕਾਂ ਦੀ।
ਜੀ। ਹੂੰ
ਉੱਥੇ ਜਾ ਕੇ ਫਿਰ ਮੁੜ ਕੇ ਤੁਹਾਨੂੰ ਜਵਾਬ ਨਹੀਂ ਆਉਣਾ, ਜਵਾਬ ਤੁਹਾਨੂੰ ਦੇਣਾ ਪਊਗਾ, ਤੁਹਾਡੇ ਉੱਤੇ ਵੀ ਬੈਠੀ ਆ।
ਦੇਣਾ ਪਏਗਾ, ਬਿਲਕੁਲ।
ਇਹ ਨਾ ਸਮਝੋ ਕਿ ਚੈਨਲ ਖਤਮ ਹੋ ਗਿਆ, ਚਲੋ ਇੱਕ ਨਹੀਂ ਜਾਊਗਾ, ਦੋ ਨਹੀਂ ਜਾਊਗਾ, ਕੋਈ ਤੇ ਇੱਕ ਜਾਊਗਾ ਨਾ ਕੋਰਟ ਦੇ ਵਿੱਚ ਕਿ ਆ ਜਾਓ, ਦਿਓ ਜਵਾਬ।
ਜੀ। ਹੂੰ
ਤਾਂ ਉੱਥੇ ਕੀ ਕੋਈ ਐਂਟੀ ਨੇਸ਼ਨ ਕੰਮ ਕਰ ਰਿਹਾ, ਕੀ ਕੋਈ ਐਂਟੀ ਗਵਰਨਮੈਂਟ ਕਨਸਪੀਰੇਸੀ ਕਰ ਰਿਹਾ? ਅਸੀਂ ਤੇ ਨਹੀਂ ਘੱਟੋ ਘੱਟ ਕਰਦੇ, ਅਸੀਂ ਤੇ ਆਪਦੀ ਗਰੰਟੀ ਦਿੰਦੇ ਹਾਂ। ਇੱਕ ਖਬਰ 'ਚ ਜੇ ਇਹਨਾਂ ਦੀ ਆਲੋਚਨਾ ਕਰੀਦੀ ਹੈ, ਦੂਜੇ 'ਚ ਕਹੀਦਾ ਯਾਰ ਅੱਛਾ ਕਰ ਰਹੇ ਨੇ, ਆ ਫਲਾਣਾ ਅੱਛਾ ਕਰ ਰਿਹਾ ਜੀ, ਆ ਫਲਾਣੇ ਦਾ ਕੰਮ ਆ ਅੱਛਾ ਜੀ।
ਜੀ। ਹੂੰ
ਸੋ ਪਤਾ ਨਹੀਂ ਸੱਚ ਹੈ ਝੂਠ ਹੈ, ਚਲੋ ਜੋ ਵੀ ਹੋਗਾ ਜੋ ਹੋਗਾ ਸੋ ਦੇਖਾ ਜਾਏਗਾ। ਫਿਕਰ ਕਰਨੇ ਸਰ ਆਪਾਂ ਛੱਡ ਦਿੱਤੇ ਨੇ, ਆਪਾਂ ਕੋਈ ਟੈਨਸ਼ਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਜੋ ਕਰਨਾ ਸੋ ਕਰ ਲਓ।
ਜੀ।
ਤੇ ਆਪਾਂ ਤੇ ਇਹ ਵੀ ਕਿਹਾ ਸੀਗਾ ਕਿ ਜਨਾਬ ਜੇ ਕਿਤੇ ਕੋਈ ਲਾਉਣਾ ਪਿਆ ਟਾਈਮ, ਕਿਤੇ ਮਾੜਾ ਚੰਗਾ ਕੱਟਣਾ ਪਿਆ, ਕੱਟ ਲਾਂਗੇ ਸਰ, ਕੋਈ ਗੱਲ ਨਹੀਂ ਹੈ।
ਜੀ ਮਿੰਟੂ ਜੀ। ਜੀ ਜੋਗਾ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਤੁਹਾਡਾ। ਕਮੈਂਟ ਤੁਹਾਡੇ ਪੜ੍ਹ ਰਹੇ ਹਾਂ ਜੀ ਮੈਂ ਨਾਲ ਨਾਲ। ਬਲਵੀਰ ਖਿੱਚਰ ਜੀ ਕਹਿ ਰਹੇ ਨੇ ਕਿ ਕੋਈ ਗੱਲ ਨਹੀਂ, ਜੇ ਇਦਾਂ ਹੁੰਦਾ ਵੀ ਹੈ ਤੇ ਕਹਿੰਦੇ ਅਸੀਂ ਨਾਲ ਖੜੇ ਹਾਂ। ਹਾਂ ਬਿਲਕੁਲ, ਜਿਹੜੇ ਚੈਨਲ ਆ ਆਡੀਅੰਸ ਨਾਲ ਹੀ ਹੈ ਜੀ।
ਉਹੀ ਆਡੀਅੰਸ ਬਹੁਤ ਜ਼ਿਆਦਾ ਹੈ ਨਾਲ ਖੜੀ, ਆਡੀਅੰਸ ਨੇ ਜਾਣਾ ਹੀ ਹੈ ਜੀ। ਜਿਹੜੇ ਲੋਕ ਝੁਕ ਕੇ ਨਹੀਂ ਚੱਲਦੇ ਉਹਨਾਂ ਦੇ ਨਾਲ ਲੋਕ ਖੜਦੇ ਹੀ ਆ, ਪੰਜਾਬੀ ਖੜਦੇ ਆ ਹਮੇਸ਼ਾ।
ਹੂੰ ਜੀ।
ਉਹ ਇਹਨਾਂ ਨੂੰ ਕਮੀ ਵੀ ਨਹੀਂ ਆਉਣ ਦੇਣਗੇ ਕਿਸੇ ਨੂੰ, ਉਹ ਆਪ ਹੀ ਕਰ ਲੈਣਗੇ ਸਾਰਾ ਕੁਝ, ਸੈੱਟ ਵੀ ਕਰ ਦੇਣਗੇ ਗਵਰਨਮੈਂਟ ਨੂੰ ਤੇ ਕੰਮ ਵੀ ਸੈੱਟ ਕਰ ਦੇਣਗੇ।
ਹੂੰ
ਤਾਂ ਤੁਸੀਂ ਅੱਜ 4 PM ਦਾ ਟਾਈਮ ਦੇਖ ਲਓ, ਵਿਊਅਰਸ਼ਿਪ ਦਾ ਟਾਈਮ ਦੇਖੋ ਉਹਨਾਂ ਦਾ, ਵਿਊਜ਼ ਟਾਈਮ ਇਸ ਵੇਲੇ ਉਹ ਵੱਡੇ ਵੱਡੇ ਮਤਲਬ ਜਿਹੜੇ ਮੇਨ ਸਟ੍ਰੀਮ ਦੇ ਚੈਨਲ ਆ, ਉਹਨਾਂ ਦੀ ਪਿੱਠ ਲਵਾਈ ਬੈਠੇ ਆ, ਕਿਉਂਕਿ ਆਡੀਅੰਸ ਖੜ ਗਈ ਉਹਨਾਂ ਦੇ ਨਾਲ, ਆਡੀਅੰਸ ਖੜ ਗਈ ਕਿ ਅਸੀਂ ਖੜੇ ਆ, ਲੋਕ ਖੜੇ ਆ, ਤੁਹਾਡੀ ਐਸੀ ਕੀ ਤੈਸੀ।
ਹੂੰ ਬਿਲਕੁਲ ਜੀ। ਹੂੰ ਹੂੰ
ਉਹ ਸੰਜੇ ਦੇ ਚੈਨਲ ਦੀ ਵਿਊਸ਼ਿਪ ਦੇਖੋ, ਵਿਊਜ਼ ਟਾਈਮ ਦੇਖੋ ਉਹਦਾ, ਵੱਡੇ ਵੱਡੇ ਜਿਹੜੇ ਕਿ ਮਤਲਬ ਸਰ ਕਰੋੜਾਂ ਦਾ ਬਜਟ ਰੱਖ ਕੇ ਚੱਲਦੇ ਆ ਚੈਨਲ ਮਹੀਨੇ ਦਾ, ਉਹਨੇ ਧੱਕ ਪਾਈ ਪਈ ਹੈ ਪੂਰੀ।
ਵੱਧ ਜਾਂਦੀ, ਬਿਲਕੁਲ। ਹੂੰ। ਜੀ ਜੀ ਜੀ। ਬਿਲਕੁਲ ਮਿੰਟੂ, ਜਿਹੜਾ ਅੜਦਾ, ਜਿਹੜਾ ਖੜਦਾ, ਫਿਰ ਉਹਦੀ ਕਦੇ ਨਾ ਕਦੇ ਗੱਲਬਾਤ ਤੇ ਹੁੰਦੀ ਆ। ਬਿਲਕੁਲ ਜੀ। ਸਿੱਬਲ ਸਾਹਿਬ ਇਹ ਮਿੱਤਰ ਦੱਸ ਰਹੇ ਨੇ ਕਿ ਖੜੇ ਸੀਗੇ ਨਾਲ ਉਹਨਾਂ ਦੇ, ਤੇ ਸ਼ੁਕਰੀਆ ਜੀ।
ਹਾਂ ਜੀ, ਕਪਿਲ ਸਿੱਬਲ, ਬਿਲਕੁਲ।
ਹਾਂਜੀ।
ਤਾਂ ਕੀ ਸਾਡੇ ਇੱਥੇ ਕੋਈ ਪੰਜਾਬ ਦਾ ਨਹੀਂ ਕਪਿਲ ਸਿੱਬਲ ਉੱਠੇਗਾ ਕਿ ਆ ਜਾਓ ਭਾਈ ਤੁਹਾਨੂੰ ਮੈਂ ਲੈ ਕੇ ਦੇਣਾ ਨੇ ਆ?
ਹੂੰ
ਸਾਡੇ ਕੋਲ ਵੀ ਬਹੁਤ ਵਕੀਲ ਹੈਗੇ ਨੇ, ਬਹੁਤ ਵਕੀਲ ਨੇ ਜਿਹੜੇ ਤੁਹਾਨੂੰ ਪੁੱਛਣਗੇ ਵੀ ਇਹਨਾਂ ਨੇ ਦੇਸ਼ ਵਿਰੋਧੀ ਕੰਮ ਕੀ ਕੀਤਾ ਹੈ, ਦੱਸ ਦਿਓ।
ਹੂੰ। ਹਾਂ ਬਿਲਕੁਲ ਜੀ।
ਵੀ ਜੇ ਦੇਸ਼ ਵਿਰੋਧੀ ਹੈ ਤਾਂ ਫਿਰ ਇਹਨਾਂ ਤੇ ਮੁਕੱਦਮੇ ਕਰੋ, ਦੇਸ਼ ਧਰੋਹ ਦੇ ਮੁਕੱਦਮੇ ਕਰੋ।
ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਦੋਸਤੋ, ਧੰਨਵਾਦ ਤੁਹਾਡਾ। ਸੁਖ ਮੈਂਬਰ ਜੀ ਸ਼ੁਕਰੀਆ ਜੀ, ਤੁਹਾਡੇ ਆਸਰੇ ਤੁਹਾਡੇ ਹੌਸਲੇ ਹੀ ਅਸੀਂ ਚੱਲੇ ਆਉਣੇ ਆ। ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ ਨਾਲ ਜੁੜਨ ਵਾਸਤੇ, ਤੇ ਪ੍ਰੋਗਰਾਮ ਨੂੰ ਵੀ ਸ਼ੇਅਰ ਕਰਦੇ ਚੱਲੋ ਦੋਸਤਾਂ ਮਿੱਤਰਾਂ ਦੇ ਨਾਲ, ਹੋਰ ਸਾਂਝਾ ਕਰਦੇ ਹੋ ਪ੍ਰੋਗਰਾਮ, ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਮਿੰਟੂ ਜੀ, ਟਰੰਪ ਦੇ ਤੇਲ ਵਾਲੀ ਗੱਲ ਤੇ ਆਪਾਂ ਕਰ ਲਈ ਸੀ, ਹੁਣ ਕਹਿੰਦੇ ਕਿ ਪੰਜਾਬ ਸਰਕਾਰ ਵੀ ਥੋੜ੍ਹਾ ਜਿਹਾ ਹੋਰ ਕੰਮ ਵਧਾ ਰਹੀ, ਜਿਹੜਾ ਆਟਾ ਦਾਲ ਸਕੀਮ ਸੀ ਜਾਂ ਜਿਹੜੇ ਉਹਦੇ ਲਾਭਪਾਤਰੀ ਨੇ ਉਹਨਾਂ ਨੂੰ ਕੁਛ ਚੀਜ਼ਾਂ ਹੋਰ ਵੀ, ਖਾਸ ਕਰਕੇ ਤੇਲ ਭਾਈ ਤੇ ਹਲਦੀ, ਚਾਹ, ਖੰਡ, ਇਹ ਸਾਰੀਆਂ ਸਹੂਲਤਾਂ ਵੀ ਦੇਣੀਆਂ ਨੇ ਹੁਣ।
ਦੇਖੋ, ਮੈਂ ਨਾ ਇੱਕ ਕਹਾਵਤ ਛੋਟੇ ਹੁੰਦੇ ਨੇ ਸੁਣੀ ਸੀ ਕਿ ਮਾਂ ਮੋਈ ਫੋਸੀ ਫੋਸੀ ਤੇ ਪੁੱਤ ਘੀਰੇ ਮਿਣਸੇ।
ਹੂੰ।
ਪਹਿਲਾਂ ਘੀਰੇ ਲੱਗਦੇ ਹੁੰਦੇ ਸਨ।